ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਕੋਟਲੇ ਦੇ ਵਿੱਚ। ਕੋਟਲੇ ਪਿੰਡ ਦੇ ਵਿੱਚ ਤਾਜ ਹਵੇਲੀ ਆ ਜਿਹੜੀ ਮਿੱਤਰੋ, ਬਿਲਕੁਲ ਬਸ ਉਹ ਤਾਜ ਹਵੇਲੀ ਦੇ ਅਗਲੇ ਪਾਸੇ ਹੀ ਬਾਈ ਦਾ ਰਹਿਣ ਵਸੇਰਾ ਵਾ। ਘਰੇਲੂ ਪਰਿਵਾਰ ਦੇ ਘਰੇ ਆਪਾਂ ਮੌਜੂਦ ਆ, ਬਾਈ ਗੁਰਦੀਪ ਸਿੰਘ ਦੇ ਘਰੇ। ਘਰੇਲੂ ਬਾਈ ਦੇ ਦੋ ਜਾਨਵਰ ਵਿਕਾਊ ਆ, ਦੋ ਗਾਵਾਂ। ਗਾਵਾਂ ਵੇਚਣੀਆਂ ਕਿਉਂ ਵੀ ਬਾਈ ਦੇ ਪੈਰ ਤੇ ਲੱਗ ਗਈ ਸੱਟ ਵੀਰੇ, ਤੇ ਸੱਟ ਲੱਗੀ ਕਰਕੇ ਫਿਰ ਤਾਂ ਵੇਚਣੀਆਂ ਵੀ ਹੁਣ ਬਾਈਆਂ ਦਾ ਫਿਰ ਔਖਾ ਹੋਇਆ ਪਿਆ। ਇੱਕ ਤਾਂ ਚੋਣ ਪਾਉਣ ਵਾਲਾ ਤੇ ਇੱਕ ਪੱਠੇ ਪੁੱਠੇ ਪਾਉਣੇ ਔਖੇ ਹੋ ਗਏ। ਤੇ ਵੈਸੇ ਬਾਈ ਨੇ ਇੱਕ ਉਹ ਗਾਂ ਸੂਣ ਵਾਲੀ ਸੀ ਲਾਲ, ਤੇ ਇੱਕ ਆ ਡੱਬੀ ਲੈ ਕੇ ਆਂਦੀ ਸੀ ਵੀ ਚੱਲ ਦੁੱਧ ਪਾਉਂਗਾ ਦੋਵਾਂ ਗਾਵਾਂ ਦਾ, ਪਰ ਕਾਰਨ ਹੋਰ ਹੀ ਬਣ ਗਿਆ ਕੋਈ। ਵਿਚਾਰੇ ਬਾਈ ਦੇ ਸੱਟ ਲੱਗ ਗਈ ਪੈਰ ਤੇ। ਤੇ ਸੱਟ ਵੀ ਲੱਗੀ ਕਿਵੇਂ ਕਿ ਬਾਈ ਮੋਟਰਸਾਈਕਲ ਤੇ ਜਾਂਦਾ ਪਿਆ ਸੀ, ਕੋਲੋਂ ਤੇ ਬਾਰੀ ਖੋਲ੍ਹਤੀ ਕਿਸੇ ਨੇ ਗੱਡੀ ਦੀ, ਤੇ ਉਹ ਬਾਰੀ ਦੇ ਵਿੱਚ ਅੜ ਕੇ ਮੋਟਰਸਾਈਕਲ ਡਿੱਗ ਗਿਆ ਤੇ ਪੈਰ ਤੇ ਕਾਫੀ ਡੂੰਘੀ ਸੱਟ ਲੱਗ ਗਈ, ਜਿਹਦਾ ਤਕਰੀਬਨ 3 ਮਹੀਨੇ ਦਾ ਟ੍ਰੀਟਮੈਂਟ ਚੱਲੂਗਾ ਹਜੇ, 3-4 ਮਹੀਨੇ। ਫਿਰ ਉਦੋਂ ਨੂੰ ਬਾਈਆਂ ਦਾ ਵੀ ਗਾਂ ਤਾਂ ਪਹਿਲਾਂ ਹੀ ਇਹ 12-13 ਕਿਲੋ ਦੁੱਧ ਤੇ ਚੱਲਦੀ ਸੀ, ਹੁਣ ਹੀ 9 ਕਿਲੋ ਤੇ ਆਈ ਫਿਰਦੀ ਹੈ ਤੇ ਜਮਾਂ ਟੁੱਟ ਜੂਗੀ। ਇਹ ਮਹੀਨੇ ਇੱਕ ਦੀ ਸੂਈ ਆ ਵੀਰੇ, ਕੋਈ ਚੈੱਕ ਕਰਵਾ ਕੇ ਲਿਜਾ ਸਕਦਾ। ਇਹ ਨਹੀਂ ਗੱਲ ਹੈਗੀ ਵੀ ਤੋਕੜ ਹੋਊਗੀ ਤੇ ਤੁਹਾਨੂੰ ਸੱਜਰ ਕਹਿ ਕੇ ਦੇ ਦੂਗਾ। ਬਾਈਆਂ ਦਾ ਵੀ ਕਹਿ ਦੀ ਵੀ ਬਾਈ ਆਪਦੀ ਚੈੱਕ ਡਾਕਟਰ ਲਿਆ ਕੇ ਚੈੱਕ ਕਰਵਾ ਕੇ ਲੈ ਜਾਓ, ਵੀ ਗਾਂ ਜੇ ਸੱਜਰ ਹੋਈ ਤਾਂ ਲੈ ਜੇ, ਨਹੀਂ ਤਾਂ ਰਹਿਣ ਦਵੇ। ਦੁੱਧ 9 ਕਿਲੋ ਤਿਆਰ ਆ ਬਾਈ, ਦੁੱਧ 13 ਕਿਲੋ ਸੀਗਾ, ਘਟੀ ਆ, ਦਾਣਾ ਪੱਕਾ ਨਹੀਂ ਪਿਆ, ਪੱਠੇ ਪੁੱਠੇ ਕੋਈ ਨਹੀਂ ਬਾਈ ਤੋਂ ਪੈਂਦੇ। ਬਾਈਆਂ ਦਾ ਵੀ ਆਪਦੀ ਜਿਹੜਾ ਭਰਾ ਜਾਊਗਾ ਸਾਂਭ ਲੂਗਾ, ਦੁੱਧ 12-13 ਤੇ ਜਾ ਵੜੂਗੀ ਕਰਮਾਂ ਵਾਲੀ। ਇੱਕ ਸੰਗ ਦੀ ਫੋਟ ਹੈਗੀ ਆ, ਮਹੀਨੇ ਇੱਕ ਦੀ ਇਹ ਸੂਈ ਆ ਕਰਮਾਂ ਵਾਲੀ, ਤੇ ਇਹਦੇ ਥੱਲੇ ਦੁੱਧ ਜਿਹੜਾ ਚੋਣ ਵਾਲਾ ਹੁਣ 9 ਕਿਲੋ ਕੰਡੇ ਤੇ ਜੋਕਣ ਵਾਲਾ। ਤੇ ਹੋਰ ਕੀ, ਆਪਾਂ ਤੁਹਾਨੂੰ ਦੋਵੇਂ ਗਾਈਆਂ ਨਹੀਂ ਵਿਖਾਉਂਦੇ, ਇੱਥੇ ਖੜੀਆਂ ਹੀ ਵਿਖਾ ਦਿਆਂਗੇ, ਕਿਉਂਕਿ ਤੋਰੀਆਂ ਜਾਣੀਆਂ ਨਹੀਂ, ਤੋਰਨ ਵਾਲਾ ਹੈ ਵੀ ਨਹੀਂ ਕੋਈ। ਇਹ ਡੱਬੀ ਵੈੜ ਦੂਜਾ ਸੂਆ ਸੂਈ ਸੀਗੀ ਵੀਰੇ, ਥਣ ਲੇਵੇ ਦੀ ਸਾਫ ਸੁਥਰੀ ਆ, ਚੰਗੀ ਹਵਾਨੇ ਦੀ ਤਿਆਰੀ ਦੇ ਵਿੱਚ ਆ। ਤੇ ਇਹਦਾ ਰੇਟ ਆ ਜਿਹੜਾ ਦੋਵਾਂ ਦਾ ਇਕੱਠਾ ਹੀ ਕਰ ਦੇਣਾ ਆਪਾਂ। ਲਾਲ ਗੈ ਵੈੜ ਆ ਜਿਹੜੀ, ਉਹ ਵੀ ਦੂਜਾ ਸੂਆ ਸੂੰਦੀ, ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਇਹਨੇ ਕਰਮ ਵਾਲੀ ਨੇ। ਚੋਣ ਨੂੰ ਸੀਲ ਠੰਡੀ ਆ ਤੇ ਲੇਵਾ ਲੂਵਾ ਬਹੁਤ ਜ਼ਿਆਦਾ ਲਾਉਂਦੀ ਆ ਇਹ ਕਰਮ ਵਾਲੀ ਵੀਰੇ। ਦੂਜਾ ਸੂਆ ਚੰਗੀ ਤਿਆਰੀ ਕਰ ਜਾਂਦੀ ਆ, ਹਜੇ ਦਿਨ ਪਏ ਆ ਇਹਦੇ, ਐਤਕੀ 14-15 ਨੂੰ ਹੱਥ ਮਾਰੂਗੀ ਵੈੜ, ਭਾਵੇਂ ਦੀ ਨਿੱਕੇ ਕੱਦ ਦੇ ਵਿੱਚ ਇਹ, ਪਰ ਦੁੱਧ ਟੌਰਾਂ ਨਾਲ ਦੇ ਜੂਗੀ 14-15। ਸੋਹਣਾ ਜਿਹੜਾ ਤਿਆਰੀ ਦੇ ਵਿੱਚ ਆ, ਕ੍ਰੋਸ ਪਣ ਦੇ ਵਿੱਚ ਪੈਂਦੀ ਆ, ਲਾਲ ਰੰਗ ਆ, ਜਰਸੀ ਦਾ ਰੰਗ ਆ ਜਿਹੜਾ, ਪਰ ਹੈ ਕ੍ਰੋਸ ਆ, ਜਰਸੀ ਨਹੀਂ ਕਹਿ ਸਕਦਾ ਮੈਂ, ਰੰਗ ਜਰਸੀ ਵਾਲਾ ਕਹਿ ਸਕਦਾ ਵੀਰੇ। ਰੇਟ ਇਹਨਾਂ ਦੋਵਾਂ ਦਾ 70,000 ਰੁਪਈਆ, ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਦੋਵੇਂ ਗਾਈਆਂ ਦੁੱਧ ਪੀਣ ਵਾਲੇ ਭਰਾਵਾਂ ਦੇ ਲਈ ਲਾਹੇਵੰਦ ਆ ਵੀਰੇ, ਕਿਉਂਕਿ ਸਾਂਭਣ ਵਾਲੀਆਂ ਦੋਵੇਂ ਗਾਈਆਂ। ਉਹੋ ਜਿਹਾ ਚੱਕਰ ਨਹੀਂ ਹੈਗਾ ਵੀ ਦੋਵਾਂ ਨੂੰ ਕੋਈ ਦੱਸ ਕੇ ਕੋਈ ਦਿੱਤਾ ਜਾਊਗਾ, ਜਾਂ ਗਰਮ ਲਾਲ ਗਾਂ ਗਰਮ ਨਿਕਲ ਜੂਗੀ, ਜਾਂ ਡੱਬੀ ਗਾਂ ਵਾ ਜਿਹੜੀ ਉਹ ਤੋਕੜ ਹੋਊਗੀ ਤੇ ਤੁਹਾਨੂੰ ਸੱਜਰ ਕਹਿ ਕੇ ਵੀਡੀਓ ਪਾ ਦਿੱਤੀ ਹੋਊਗੀ ਤੇ ਭਈ ਵਿਕ ਜੂਗੀ। ਨਹੀਂ, ਤੁਸੀਂ ਆਪਦਾ ਵੀਰੇ ਸੌਦਾ ਕਰਿਓ, ਡਾਕਟਰ ਲਿਆਇਓ, ਆਪਦਾ ਚੈੱਕ ਕਰਵਾਇਓ, ਪਰ ਤੁਹਾਨੂੰ ਡਾਕਟਰ ਦੱਸ ਦੂਗਾ ਵੀ ਸੱਜਰ ਆ ਕਿ ਤੋਕੜ ਆ, ਉਹ ਡਾਕਟਰ ਭਰਾਵਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਵਾ। ਤੇ ਨੰਬਰ ਬਾਈ ਦਾ ਨੋਟ ਕਰ ਲਓ ਵੀਰੇ, ਨੰਬਰ ਹੈਗਾ ਬਾਈ ਦਾ 70093 03680, 70093 03680, 709309680। ਤੇ ਮਿੱਤਰੋ, ਤਾਜ ਹਵੇਲੀ ਦੇ ਬਿਲਕੁਲ ਨਾਲ ਕਰਕੇ ਹੀ ਬਾਈ ਦਾ ਘਰ ਆ। ਤਾਜ ਹਵੇਲੀ ਤੋਂ ਅਗਲੇ ਪਾਸੇ ਹੀ ਬਾਈ ਦਾ, ਜਿਹੜੀ ਪਈ ਉਤਰਦੀ ਉਹ ਪਈ ਉਤਰ ਕੇ ਪਹਿਲਾ ਰੈਣ ਬਸੇਰਾ ਬਾਈ ਦਾ ਹੀ ਆ। ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।